हमने कहा है जो तुम भी कहो।
ਪੁਸ਼ਪਾਂਜਲੀ ਅਰਪਿਤ ਹੋ ਰਹੀ ਹੈ ਜੀ। ਮੰਚ ਬਹੁਤ ਬਹੁਤ ਜੀ ਆਇਆਂ ਆਖਦਾ ਹੈ ਕੈਬਿਨੇਟ ਮੰਤਰੀ ਸਰਦਾਰ ਹਰਭਜਨ ਸਿੰਘ ETO ਸਾਹਿਬ ਦਾ। ਮੰਚ ਬਹੁਤ ਬਹੁਤ ਜੀ ਆਇਆਂ ਆਖਦਾ ਹੈ ਸਰਦਾਰ ਜਤਿੰਦਰ ਸਿੰਘ ਜੀ ਮੋਤੀ ਭਾਟੀਆ ਜੀ ਨੂੰ। ਮੰਚ ਬਹੁਤ ਬਹੁਤ ਜੀ ਆਇਆਂ ਆਖਦਾ ਹੈ ਸਰਦਾਰ ਜਸਕਿਰਨ ਸਿੰਘ ਬੰਦੇਸ਼ਾ ਜੀ, ਲੋਕ ਸਭਾ ਇੰਚਾਰਜ।
मेरे हाथ थोड़ा पीछे रखो यार।
ਮੰਤਰੀ ਪੰਜਾਬ ਸਰਦਾਰ ਹਰਭਜਨ ਸਿੰਘ ਜੀ ETO, ਉਹ ਸਮਾਗਮ ਦੇ ਵਿੱਚ ਪਹੁੰਚੇ ਨੇ। ਜੀ ਆਇਆਂ ਨੂੰ।
ਬਹੁਤ ਬਹੁਤ ਸਵਾਗਤ। ਸਾਡੇ ਵਿਚਕਾਰ ਅੱਜ ਦੇ ਮੰਚ ਦੀ ਸ਼ਾਨ, ਸਾਡੇ ਪੰਜਾਬ ਡੀਸੀ ਮੈਮ ਸ਼੍ਰੀਮਤੀ ਰਜਨੀ, ਸ਼੍ਰੀਮਤੀ ਸਾਕਸ਼ੀ ਸਾਹਨੀ ਜੀ, ਸਾਡੇ ਚੇਅਰਮੈਨ ਕਰਮਜੀਤ ਸਿੰਘ ਜੀ ਰਿੰਟੂ, ਮੈਡਮ ਲਕਸ਼ਮੀਕਾਂਤ।
ਯਾਰ, ਆਪਾਂ ਇੰਨੀ ਉੱਤੇ ਚੜ੍ਹ ਕੇ ਕੀ ਕਰਨਾ? ਥੋੜ੍ਹੀ ਮੂਹਰੇ ਤੇ ਹੋਵੋ।
वंदे मातरम्, वंदे मातरम्, वंदे मातरम्। शुभ्रज्योत्स्ना पुलकितयामिनी।
ਕੈਬਿਨੇਟ ਮੰਤਰੀ ਸਰਦਾਰ ਲਾਲਜੀਤ ਭੁੱਲਰ ਸਾਹਿਬ ਨੂੰ। ਜ਼ੋਰਦਾਰ ਤਾਲੀਆਂ ਮੰਤਰੀ ਜੀ ਦੇ ਲਈ, ਸਾਡੇ ਨਾਲ ਵਿਚਾਰ ਸਾਂਝੇ ਕਰਨ।
भारत माता की जय। शहीदों की चिताओं पे लगेंगे हर बरस मेले। वतन पे मर मिटने वालों का यही आखिरी निशान होगा। ਸ਼ਹੀਦ ਮਦਨ ਲਾਲ ਢੀਂਗਰਾ ਜੀ ਦੁਨੀਆ ਦੇ ਸਭ ਤੋਂ ਪਹਿਲੇ ਸ਼ਹੀਦ ਹੋਏ ਆ ਤੇ ਇਹਨਾਂ ਨੇ ਜਿਹੜੀ ਆਜ਼ਾਦੀ ਦੀ ਚਿੰਗਾਰੀ ਆ, ਉਹਦੀ ਸ਼ੁਰੂਆਤ ਕੀਤੀ। ਇੱਕ ਅਮੀਰ ਪਰਿਵਾਰ ਦੇ ਵਿੱਚ ਜਨਮੇ ਸ਼ਹੀਦ ਮਦਨ ਲਾਲ ਢੀਂਗਰਾ ਜੀ ਜੇ ਚਾਹੁੰਦੇ ਤੇ ਬੜੀ ਵਧੀਆ ਆਪਣੀ ਜ਼ਿੰਦਗੀ ਬਤੀਤ ਕਰ ਸਕਦੇ ਸੀ, ਪਰ ਉਹਨਾਂ ਦੇ ਮਨ ਦੇ ਵਿੱਚ ਸ਼ੁਰੂ ਤੋਂ ਹੀ ਜਜ਼ਬਾ ਸੀ। ਅੱਜ ਸਾਡਾ ਦਿਲ, ਸਾਡੀ ਜਾਨ ਪਾਕਿਸਤਾਨ ਦਾ ਹਿੱਸਾ ਬਣਿਆ। ਸਾਡਾ ਲਾਹੌਰ ਅੰਮ੍ਰਿਤਸਰ ਤੋਂ ਕੁਝ ਕਿਲੋਮੀਟਰ ਦੂਰ, ਜਿਹੜੇ ਕਿ ਆਪਾਂ ਅੱਜ ਵੀ ਲਾਹੌਰੀਏ ਵੱਜਦੇ ਆਂ। ਸਾਡੀ ਡਿਸਟ੍ਰਿਕਟ ਵੀ ਪਹਿਲਾਂ ਹਿੰਦੁਸਤਾਨ ਪਾਕਿਸਤਾਨ ਬਣਨ ਤੋਂ ਪਹਿਲਾਂ ਜਿਹੜਾ ਸਾਡਾ ਸ਼ਹਿਰ ਆ ਪੱਟੀ ਸ਼ਹਿਰ, ਉਹ ਲਾਹੌਰ ਜ਼ਿਲ੍ਹੇ ਦਾ ਆਖਰੀ ਥਾਣਾ ਸੀ। ਤੇ ਲਾਹੌਰ ਦੇ ਨਾਂ ਨਾਲ ਆਪਾਂ ਅੱਜ ਵੀ ਫਖਰ ਮਹਿਸੂਸ ਕਰਦੇ ਹਾਂ ਵੀ ਸਾਡੇ ਰਗਾਂ ਦੇ ਵਿੱਚ ਲਾਹੌਰ ਡਿਸਟ੍ਰਿਕਟ ਦੇ ਜਿਹੜੇ ਸੂਰਬੀਰ ਯੋਧੇ ਆ, ਉਹਨਾਂ ਯੋਧਿਆਂ ਦਾ ਸਾਡੀਆਂ ਰਗਾਂ ਦੇ ਵਿੱਚ ਖੂਨ ਵਗਦਾ ਆ, ਖੂਨ ਵਹਿੰਦਾ ਆ। ਤੇ ਇਹ ਉਹ ਡਿਸਟ੍ਰਿਕਟ ਆ, ਇਹ ਮਾਝਾ, ਉਹ ਸੂਰਬੀਰ ਯੋਧਿਆਂ ਦੀ ਧਰਤੀ ਆ। ਅੰਮ੍ਰਿਤਸਰ ਲਾ ਲਓ, ਲਾਹੌਰ ਲਾ ਲਓ, ਜਦੋਂ ਅਬਦਾਲੀ ਵਰਗੇ ਦਿੱਲੀ ਨੂੰ ਲੁੱਟ ਕੇ ਵਾਪਸ ਆਉਂਦੇ ਸੀ ਤੇ ਉਦੋਂ ਇਹ ਲਾਹੌਰ ਵਾਲੇ ਠੱਲ੍ਹ ਪਾਉਂਦੇ ਸੀ। ਉਹਨਾਂ ਸਾਰੇ ਹਿੰਦੁਸਤਾਨ ਨੂੰ ਅਬਦਾਲੀ ਹੋਣਾਂ ਲੁੱਟ ਕੇ ਆਉਣਾ ਤੇ ਸਾਡੇ ਲਾਹੌਰੀਆਂ ਨੇ, ਸਾਡੇ ਪੰਜਾਬੀਆਂ ਨੇ, ਮਾਝੇ ਵਾਲਿਆਂ ਨੇ ਇੱਥੇ ਉਹਨੂੰ ਅਬਦਾਲੀ ਨੂੰ ਨੱਪ ਲੈਣਾ ਤੇ ਲੁਟੇਰੇ ਨੂੰ ਲੁੱਟ ਕੇ ਜਿਹੜੀਆਂ ਧੀਆਂ ਭੈਣਾਂ ਨੂੰ ਉਹਨੇ ਚੁੱਕ ਕੇ ਲੈ ਕੇ ਆਉਣਾ, ਉਹਨਾਂ ਧੀਆਂ ਭੈਣਾਂ ਨੂੰ ਫੇਰ ਉਹਨਾਂ ਦੇ ਮਾਪਿਆਂ ਨੂੰ ਵਾਪਸ ਕਰਨਾ। ਇਹ ਧਰਤੀ ਇਹੋ ਜਿਹੀ ਆ, ਇਹ ਧਰਤੀ ਸੂਰਬੀਰ ਯੋਧਿਆਂ ਦੀ ਧਰਤੀ ਆ। ਇਸ ਧਰਤੀ ਤੇ ਜਿਹਨੇ ਵੀ ਜਨਮ ਲਿਆ, ਉਹਦੇ ਖੂਨ ਦੇ ਵਿੱਚ ਕੁਰਬਾਨੀ, ਬਲੀਦਾਨ, ਆਤਮ ਸਮਰਪਣ ਇਹ ਕੁਦਰਤ ਨੇ ਹੀ ਪੈਦਾ ਕਰਤਾ। ਇਹ ਧਰਤੀ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇੱਥੇ ਕੁਦਰਤ ਦੀ ਇੰਨੀ ਕੁ ਮਿਹਰ ਆ, ਜਿਹਨੇ ਵੀ ਇਸ ਧਰਤੀ ਤੇ ਜਨਮ ਲਿਆ, ਭਾਵੇਂ ਆਪਾਂ ਕਿਸੇ ਵੀ ਸਟੇਟ ਦੇ ਵਿੱਚ ਚਲੇ ਜਾਈਏ, ਹਰ ਸਟੇਟ ਦੇ ਵਿੱਚ ਪੰਜਾਬੀਆਂ ਦੀ ਤੇ ਖਾਸ ਕਰਕੇ ਮਾਝੇ ਵਾਲਿਆਂ ਦੀ ਹਰ ਥਾਂ ਤੇ ਤੂਤੀ ਬੋਲਦੀ ਆ। ਤੁਹਾਡਾ ਭਰਾ ਬਤੌਰ ਵਜ਼ੀਰ ਵਿਚਰਦਾ ਰਹਿਣਾ ਮੈਂ ਅਫਸਰਾਂ ਦੇ ਨਾਲ, UPSC clear ਕੀਤੇ, IAS, IPS ਅਫਸਰ ਵੱਡੇ ਵੱਡੇ ਰੈਂਕਾਂ ਤੇ ਸਿਲੈਕਟ ਹੁੰਦੇ ਆ, DC, SSP, secretary, principal secretary, chief secretary। ਤੇ ਜਦੋਂ ਉਹਨਾਂ ਨਾਲ ਗੱਲ ਕਰੀਦੀ ਹੈ ਨਾ ਵੀ ਤੁਹਾਡੀ ਹੋਮ ਡਿਸਟ੍ਰਿਕਟ ਕਿਹੜੀ ਆ, ਤੁਹਾਡੀ ਹੋਮ ਸਟੇਟ ਕਿਹੜੀ ਆ, ਤੇ ਉਹ ਅਫਸਰ ਕੋਈ ਪਿਛੋਕੜ ਬਿਹਾਰ ਦਾ ਦੱਸਦੇ ਆ, ਕੋਈ ਯੂਪੀ ਦਾ, ਕੋਈ ਹਰਿਆਣੇ ਦਾ, ਕੋਈ ਹਿਮਾਚਲ ਦਾ। ਪਰ ਇਹ ਗੱਲ ਜ਼ਰੂਰ ਕਰਦੇ ਆ ਵੀ ਜੋ ਪੰਜਾਬ ਦੇ ਲੋਕ, ਜੋ ਪੰਜਾਬ ਦੀ ਧਰਤੀ ਆ, ਜੋ ਪੰਜਾਬ ਦਾ ਖਾਣ ਪੀਣ ਆ, ਜਦੋਂ ਦੇ ਅਸੀਂ ਪੰਜਾਬ 'ਚ ਆ ਗਏ, ਅਸੀਂ ਤੇ ਆਪਣਾ ਘਰ-ਬਾਰ ਤੇ ਆਪਦੇ ਬੱਚਿਆਂ ਨੂੰ ਜਾਂ ਮੁਹਾਲੀ ਜਾਂ ਚੰਡੀਗੜ੍ਹ ਵੀ ਪੰਜਾਬ ਦੇ ਸਕੂਲਾਂ ਦੇ ਵਿੱਚ ਹੀ ਪਾਤਾ ਤੇ ਆਪਣੀ ਰਿਹਾਇਸ਼ ਵੀ ਅਸੀਂ ਪੰਜਾਬ ਦੇ ਵਿੱਚ ਹੀ ਲੈ ਲਈ। ਪੰਜਾਬ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਨੇ, ਹਰ ਧਰਮ ਦੇ ਲੋਕ ਨੇ ਤੇ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਸ਼ਹੀਦ ਮਦਨ ਲਾਲ ਢੀਂਗਰਾ ਜੀ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ, ਸ਼ਹੀਦ ਊਧਮ ਸਿੰਘ ਜੀ, ਇਹ ਉਹ ਪਵਿੱਤਰ ਰੂਹਾਂ ਨੇ ਜਿਨ੍ਹਾਂ ਨੇ ਸਾਨੂੰ ਅੱਜ ਆਜ਼ਾਦੀ ਦੀ ਫਿਜ਼ਾ ਮਾਣਨ ਦਾ ਇਹ ਨਿੱਘ ਦਿੱਤਾ। ਤੇ ਅਸੀਂ ਅੱਜ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਜੇ ਕਿਸੇ ਵੀ ਰੈਂਕ ਤੇ ਬੈਠੇ ਆ, ਉਹ ਦੇਣ ਇਹਨਾਂ ਸ਼ਹੀਦਾਂ ਦੀ, ਇਹਨਾਂ ਸਰਮੌਰ ਯੋਧਿਆਂ ਦੀ। ਇਹਨਾਂ ਦਾ ਅਸੀਂ ਦੇਣ ਕਦੀ ਵੀ ਨਹੀਂ ਦੇ ਸਕਦੇ ਇਹਨਾਂ ਸ਼ਹੀਦਾਂ ਦਾ। ਇਹਨਾਂ ਸ਼ਹੀਦਾਂ ਦੀ ਬਦੌਲਤ ਜੇ ਅਸੀਂ ਅੱਜ ਕਿਸੇ ਪੋਲੀਟੀਕਲ ਰੈਂਕ ਤੇ ਬੈਠੇ ਆ ਜਾਂ ਅਸੀਂ ਜ਼ਮੀਨਾਂ ਦੇ ਮਾਲਕ ਆ ਜਾਂ ਕੋਈ ਅਸੀਂ ਕਾਰੋਬਾਰ ਕਰਦੇ ਪਏ ਆ, ਕੋਈ ਵੀ ਇਨਸਾਨ ਆ ਪੂਰੇ ਹਿੰਦੁਸਤਾਨ ਦੇ ਵਿੱਚ, ਉਹ ਆਪਾਂ ਤਾਂ ਹੀ ਕਾਮਯਾਬੀ ਦੀਆਂ ਬੁਲੰਦੀਆਂ ਨੂੰ ਛੂੰਹਦੇ ਪਏ ਆ। ਸਾਡੇ ਸ਼ਹੀਦਾਂ ਨੇ ਸਾਡੇ ਲਈ ਆਪਣੀਆਂ ਜਾਨਾਂ ਵਾਰ ਕੇ ਸਾਨੂੰ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਨਿੱਘ ਮਾਣਨ ਦਾ, ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈਣ ਦਾ ਜਿਹੜਾ ਮਾਣ ਦਿੱਤਾ, ਉਹਦੇ ਕਰਕੇ ਆਪਾਂ ਅੱਜ ਆਜ਼ਾਦ ਭਾਰਤ ਦੇ ਵਾਸੀ ਆ। ਗੁਰੂ ਰੂਪ ਸਾਧ ਸੰਗਤ ਜੀ, ਜਿਹਦੇ ਮਨ ਦੇ ਵਿੱਚ ਜਜ਼ਬਾ ਹੋਵੇ ਕੁਝ ਕਰਨ ਦਾ, ਉਹ ਛੋਟੀ ਉਮਰ ਤੋਂ ਹੀ ਕੁਝ ਕਰਨ ਦੀ ਚਾਹਤ ਰੱਖਦਾ। ਜਦੋਂ ਲਾਹੌਰ ਕਾਲਜ ਦੇ ਵਿੱਚ, ਜਿਵੇਂ ਸਾਡੇ ਵੱਡੇ ਭੈਣ ਜੀ ਲਕਸ਼ਮੀ ਕਾਂਤਾ ਚਾਵਲਾ ਜੀ ਨੇ ਦੱਸਿਆ ਵੀ ਜਦੋਂ ਅੰਗਰੇਜ਼ਾਂ ਨੇ ਭਾਰਤ ਦੇ ਵਿੱਚੋਂ ਕਪਾਹ ਤੋਂ ਪੈਦਾ ਹੋਇਆ ਕੱਪੜਾ ਲੰਡਨ ਚੋਂ ਬਣਾ ਕੇ, ਇੰਗਲੈਂਡ ਚੋਂ ਬਣਾ ਕੇ ਇੱਥੇ ਲਿਆ ਕੇ ਕਈ ਗੁਣਾ ਮਹਿੰਗੇ ਭਾਅ ਤੇ ਲਿਆ ਕੇ ਵਿਦਿਆਰਥੀ ਨੂੰ ਕਿਹਾ ਵੀ ਇਹ ਕੋਟ ਤੁਹਾਨੂੰ ਕੰਪਲਸਰੀ ਨੇ, ਤੇ ਮਦਨ ਲਾਲ ਢੀਂਗਰਾ ਜੀ ਨੇ ਉਹਦਾ ਵਿਰੋਧ ਕੀਤਾ। ਤੇ ਜਦੋਂ ਕੋਈ ਬੰਦਾ ਸੱਚ ਤੇ ਤੁਰਦਾ ਤੇ ਅੱਗੇ ਲੱਗ ਕੇ ਚੱਲਦਾ, ਉਹਦੇ ਮਗਰ ਲਾਈਨਾਂ ਲੱਗ ਜਾਂਦੀਆਂ, ਉਹਦੇ ਮਗਰ ਲੋਕਾਂ ਦੀਆਂ ਭੀੜਾਂ ਇਕੱਠੀਆਂ ਹੋ ਜਾਂਦੀਆਂ। ਸੱਚ ਦੀ ਹਮੇਸ਼ਾ ਜਿੱਤ ਹੁੰਦੀ ਆ। ਤੇ ਸਾਰੇ ਕਾਲਜ ਦੇ ਵਿਦਿਆਰਥੀਆਂ ਨੇ ਉਹਨਾਂ ਕੱਪੜਿਆਂ ਦਾ, ਜਿਹੜੇ ਇੰਗਲੈਂਡ ਤੋਂ ਬਣ ਕੇ ਆਏ, ਉਹਨਾਂ ਕੱਪੜਿਆਂ ਦਾ ਬਾਈਕਾਟ ਕੀਤਾ। ਤੇ ਉਹਦੇ ਬਾਅਦ ਸ਼ਹੀਦ ਮਦਨ ਲਾਲ ਢੀਂਗਰਾ ਜੀ ਨੂੰ ਲਾਹੌਰ ਕਾਲਜ ਦੇ ਵਿੱਚੋਂ ਕੱਢ ਦਿੱਤਾ ਗਿਆ। ਤੇ ਉਹਦੇ ਪਿੱਛੇ ਵੀ ਕੋਈ ਕਾਰਨ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਜੋ ਵੀ ਕੁਦਰਤ ਕਰਦੀ ਹੈ, ਜੋ ਵੀ ਅਕਾਲ ਪੁਰਖ ਵਾਹਿਗੁਰੂ ਕਰਦਾ, ਉਹ ਚੰਗੇ ਲਈ ਕਰਦਾ। ਉਹ ਚੰਗਾ ਹੋਇਆ ਮਦਨ ਲਾਲ ਢੀਂਗਰਾ ਜੀ ਦੀ ਜਦੋਂ ਇੱਥੋਂ ਕਾਲਜ ਦੇ ਵਿੱਚੋਂ ਉਹਨਾਂ ਨੂੰ ਬਰਖਾਸਤ ਕੀਤਾ ਗਿਆ ਤੇ ਮਦਨ ਲਾਲ ਢੀਂਗਰਾ ਜੀ ਇੰਗਲੈਂਡ ਲੰਡਨ ਯੂਨੀਵਰਸਿਟੀ ਦੇ ਵਿੱਚ ਇੰਜੀਨੀਅਰਿੰਗ ਕਰਨ ਗਏ। ਤੇ ਵੇਖੋ, ਮੈਨੂੰ ਨਹੀਂ ਉਮੀਦ ਉਹਨਾਂ ਸਮਿਆਂ ਦੇ ਵਿੱਚ ਅਮੀਰ ਤੋਂ ਅਮੀਰ ਪਰਿਵਾਰ ਦੇ ਵਿੱਚੋਂ ਵੀ ਕੋਈ 10 ਕਲਾਸਾਂ ਤੋਂ ਵੱਧ ਪੜ੍ਹਦਾ ਹੋਵੇ, ਮਕੈਨੀਕਲ ਇੰਜੀਨੀਅਰਿੰਗ ਕਰਨੀ ਉਸ ਸਮੇਂ ਦੇ ਵਿੱਚ 1906 ਦੇ ਵਿੱਚ ਬੜੀ ਵੱਡੀ ਗੱਲ ਸੀ। ਬੜੀ ਵੱਡੀ ਸੋਚ ਦਾ ਮਾਲਕ, ਬੜੇ ਵੱਡੇ ਦਿਲ ਤੇ ਦਿਮਾਗ ਦਾ ਮਾਲਕ ਹੀ ਐਡੀ ਉੱਚ ਕੋਟੀ ਦੀ ਪੜ੍ਹਾਈ ਕਰ ਸਕਦਾ।
ਆਮ ਬੰਦੇ ਦੇ ਵੱਸ ਦੀ ਇਹ ਪੜ੍ਹਾਈ ਅੱਜ ਵੀ ਉਸ ਬੰਦੇ ਦੇ ਵੱਸ ਦੀ ਗੱਲ ਨਹੀਂ ਜਿਹਦੀ ਸੋਚ ਤੇ ਜਿਹਦਾ ਦਿਲ ਛੋਟਾ ਹੋਵੇ। ਤੇ ਸ਼ਹੀਦ ਮਦਨ ਲਾਲ ਢੀਂਗਰਾ ਜੀ ਨੇ ਉਹਨਾਂ ਦਿਨਾਂ ਦੇ ਵਿੱਚ ਉਹ ਪੜ੍ਹਾਈ 'ਚ ਐਡਮਿਸ਼ਨ ਲਈ, ਜਿਹੜੀ ਪੜ੍ਹਾਈ ਦਾ ਅੱਜ ਵੀ ਸੋਚ ਕੇ ਬੱਚੇ ਕਈ ਵਾਰ ਦਿਲ ਦਿਮਾਗ ਤੋਂ ਡਰ ਜਾਂਦੇ ਆ ਵੀ ਐਡੀ ਔਖੀ ਪੜ੍ਹਾਈ ਅਸੀਂ ਕਿਵੇਂ ਕੰਪਲੀਟ ਕਰਾਂਗੇ। ਤੇ ਜਿਹੜਾ ਮੇਰੇ ਤੋਂ ਪਹਿਲਾਂ ਬੋਲਦਿਆਂ ਬੁਲਾਰਿਆਂ ਨੇ ਸਾਰਿਆਂ ਨੇ ਸ਼ਹੀਦ ਮਦਨ ਲਾਲ ਢੀਂਗਰਾ ਜੀ ਦੇ ਜੀਵਨ ਬਾਰੇ, ਪਰਿਵਾਰ ਬਾਰੇ ਦੱਸਿਆ। ਉਸੇ ਤਰ੍ਹਾਂ ਹੀ ਜਦੋਂ ਕਰਜ਼ਨ ਵਾਈਲੀ, ਜਿਹੜਾ ਕਿ ਭਾਰਤੀ ਵਿਦਿਆਰਥੀਆਂ ਦੀ ਤੇ ਜਿਹੜੇ ਕ੍ਰਾਂਤੀਕਾਰੀ ਸਨ ਉਹਨਾਂ ਦੀ ਜਸੂਸੀ ਕਰਦਾ ਸੀ, ਤੇ ਉਸ ਸਮੇਂ ਸਾਡੇ ਸੂਰਬੀਰ ਯੋਧੇ ਸ਼ਹੀਦ ਮਦਨ ਲਾਲ ਢੀਂਗਰਾ ਜੀ ਨੇ ਗੋਲੀਆਂ ਮਾਰ ਕੇ ਉਹਨੂੰ ਸਦਾ ਦੀ ਨੀਂਦ ਸਵਾਤਾ। ਤੇ ਉਹਦੇ ਬਾਅਦ ਜਦੋਂ ਕੇਸ ਚੱਲਿਆ ਤੇ ਸ਼ਹੀਦ ਮਦਨ ਲਾਲ ਢੀਂਗਰਾ ਜੀ ਦਾ ਜਜ਼ਬਾ ਹੀ ਕੁਝ ਹੋਰ ਸੀ। ਉਹਨਾਂ ਦਾ ਜਜ਼ਬਾ ਸੀ ਕਿ ਮੈਂ ਕਿਸੇ ਵਕੀਲ ਨੂੰ ਕੇਸ ਨਹੀਂ ਲੜਨ ਦੇਣਾ, ਮੈਂ ਸ਼ਹਾਦਤ ਦੇਣੀ ਆ ਤੇ ਅੰਗਰੇਜ਼ ਗੌਰਮੈਂਟ ਦੇ ਕੰਨ ਖੋਲਣੇ ਆ ਵੀ ਅਸੀਂ ਆਪਦੀਆਂ ਸ਼ਹਾਦਤਾਂ ਦੇ ਕੇ ਆਪਦਾ ਦੇਸ਼ ਆਜ਼ਾਦ ਕਰਾਉਣਾ। ਤੇ ਜਿਹੜੀ ਆਜ਼ਾਦੀ ਦੀ ਚਿੰਗਾਰੀ ਆ ਉਹਨੂੰ ਜੇ ਸ਼ੁਰੂ ਕੀਤਾ, ਉਹ ਸ਼ਹੀਦ ਮਦਨ ਲਾਲ ਢੀਂਗਰਾ ਜੀ ਨੇ ਆਪਣੀ ਜਾਨ ਦੇਸ਼ ਤੋਂ ਵਾਰ ਕੇ ਭਾਰਤ ਦੇ ਲੋਕਾਂ ਨੂੰ, ਭਾਰਤ ਦੇ ਸੂਰਬੀਰ ਯੋਧਿਆਂ ਨੂੰ ਦੱਸਤਾ ਕਿ ਮੈਂ 26 ਸਾਲ ਦੀ ਉਮਰ ਦੇ ਵਿੱਚ ਮੈਂ ਆਪਣੇ ਦੇਸ਼ ਦੀ ਖਾਤਰ ਆਪਣੀ ਜਾਨ ਵਾਰ ਸਕਦਾ, ਮੈਂ ਆਪਣੇ ਦੇਸ਼ ਦੀ ਖਾਤਰ ਆਪਦੇ ਪਰਿਵਾਰ ਨੂੰ ਛੱਡ ਕੇ, ਸੁੱਖ ਸਹੂਲਤਾਂ ਨੂੰ ਛੱਡ ਕੇ, ਮੈਂ ਸਦਾ ਲਈ ਆਪਣੇ ਦੇਸ਼ ਤੇ ਆਪਣੀ ਜਾਨ ਨਿਛਾਵਰ ਕਰਕੇ ਤੇ ਸਦਾ ਲਈ ਉਹ ਸੂਰਬੀਰ ਯੋਧੇ ਸਦਾ ਲਈ ਅਮਰ ਹੋ ਗਿਆ। ਜਿੰਨਾ ਚਿਰ ਦੁਨੀਆ ਰਹੂਗੀ, ਸੁਨਹਿਰੀ ਅੱਖਰਾਂ ਦੇ ਵਿੱਚ ਇਹਨਾਂ ਸੂਰਬੀਰ ਯੋਧਿਆਂ ਦਾ ਨਾਂ ਲਿਖਿਆ ਜਾਂਦਾ ਰਹੂਗਾ। ਤੇ ਸਾਧ ਸੰਗਤ, ਜਿਹੜੀਆਂ ਕੌਮਾਂ ਆਪਦੇ ਸ਼ਹੀਦਾਂ ਨੂੰ, ਆਪਦੇ ਵਾਰਸਾਂ ਨੂੰ ਨਹੀਂ ਨਾ ਭੁੱਲਦੀਆਂ, ਉਹ ਕੌਮਾਂ ਲੰਮਾ ਸਮਾਂ ਰਾਜ ਕਰਦੀਆਂ। ਤੁਸੀਂ ਆਪਦੇ ਸ਼ਹੀਦਾਂ ਨੂੰ ਯਾਦ ਕਰਦੇ ਰਹਿੰਦੇ ਹੋ, ਤੁਸੀਂ ਲੰਮਾ ਸਮਾਂ ਰਾਜ ਕਰੋਗੇ। ਭਾਰਤ ਦਾ ਰਾਜ, ਤੁਹਾਡਾ ਪੰਜਾਬੀਆਂ ਦਾ ਰਾਜ ਇਸੇ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ ਚੱਲਦਾ ਰਹੂਗਾ। ਪੂਰੀ ਦੁਨੀਆ ਦੇ ਵਿੱਚ, ਕੈਨੇਡਾ 'ਚ, ਅਮਰੀਕਾ 'ਚ, ਹੁਣ ਤੇ ਆਸਟ੍ਰੇਲੀਆ 'ਚ ਵੀ ਸਾਡੇ ਐਮਐਲਏ, ਸਾਡੇ ਮੈਂਬਰ ਪਾਰਲੀਮੈਂਟ, ਵਜ਼ੀਰ ਬਣਦੇ ਪਏ ਆ ਦੂਜੀਆਂ ਕੰਟਰੀਆਂ ਦੇ ਵਿੱਚ। ਇਹ ਤਾਂ ਹੀ ਸੰਭਵ ਹੁੰਦਾ ਪਿਆ ਕਿਉਂਕਿ ਆਪਣੇ ਲਹੂ ਦੇ ਵਿੱਚ ਅਣਖ ਆ, ਆਪਣੇ ਲਹੂ ਦੇ ਵਿੱਚ ਗੈਰਤ ਆ। ਤੇ ਇਹ ਭਾਰਤੀ ਉਹ ਲੋਕ ਨੇ ਜਿਹਦਾ ਪੂਰੀ ਦੁਨੀਆ ਦੇ ਵਿੱਚ ਸਾਡੇ ਸੂਰਬੀਰ ਯੋਧਿਆਂ ਨੇ ਲੋਹਾ ਮਨਵਾਇਆ। ਤੁਹਾਡੀ ਦਲੇਰੀ ਨੂੰ ਪੂਰੀ ਦੁਨੀਆ ਦੇ ਵਿੱਚ, ਹਰ ਦੇਸ਼ ਦੇ ਵਿੱਚ ਸਲੂਟ ਵੱਜਦੇ ਨੇ। ਤੇ ਮੈਂ ਫਿਰ ਤੋਂ ਆਪਣੇ ਸੂਰਬੀਰ ਯੋਧੇ ਸ਼ਹੀਦ ਮਦਨ ਲਾਲ ਢੀਂਗਰਾ ਜੀ ਦੀ ਜਿੰਨੀ ਵੀ ਕਮੇਟੀ ਆ, ਉਹਨਾਂ ਸਾਰਿਆਂ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਸ਼ੁਰੂ ਤੋਂ ਮਨਾਉਂਦੇ ਆਏ ਆ। ਤੇ ਨਾਲ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਦਾਸ ਦੀ ਡਿਊਟੀ ਲਾਈ, ਸਰਦਾਰ ਹਰਭਜਨ ਸਿੰਘ ETO ਸਾਹਿਬ ਦੀ ਡਿਊਟੀ ਲਾਈ ਵੀ ਅਸੀਂ ਸ਼ਹੀਦ ਦੇ ਇਸ ਸਥਾਨ ਦੇ ਉੱਤੇ ਅੰਮ੍ਰਿਤਸਰ ਸਾਹਿਬ ਅਸੀਂ ਜਾ ਕੇ ਨਤਮਸਤਕ ਹੋਈਏ ਤੇ ਅਸੀਂ ਤੁਹਾਡੀਆਂ ਰੱਬ ਵਰਗੀਆਂ ਰੂਹਾਂ ਦੇ ਮੱਥੇ ਲੱਗੇ, ਤੁਹਾਡੇ ਦਰਸ਼ਨ ਕੀਤੇ, ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ। ਤੇ ਮੈਂ ਇੱਥੇ ਆਏ ਸਾਰੇ ਹੀ ਸਾਥੀਆਂ ਦਾ ਧੰਨਵਾਦ ਕਰਦਾ, ਜਿੰਨੇ ਵੀ ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਆਏ ਆ ਉਹਨਾਂ ਦਾ ਧੰਨਵਾਦ। ਮੈਂ ਆਪਣੇ ਵੱਡੇ ਭੈਣ ਜੀ ਬੀਬੀ ਲక్ష్ਮੀ ਕਾਂਤਾ ਚਾਵਲਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸ਼ਹੀਦ ਮਦਨ ਲਾਲ ਢੀਂਗਰਾ ਜੀ ਦੇ ਸਥਾਨ ਨੂੰ ਬਣਵਾਉਣ ਦੇ ਵਿੱਚ ਮੋਹਰੀ ਰੋਲ ਨਿਭਾ ਕੇ ਤੇ ਹਰ ਸਾਲ ਇਹ ਸ਼ਹੀਦ ਮਦਨ ਲਾਲ ਢੀਂਗਰਾ ਜੀ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਨੇ। ਮੈਂ ਧੰਨਵਾਦ ਕਰਦਾ ਆਪਣੇ ਭਰਾ ਵਿਧਾਇਕ ਡਾਕਟਰ ਅਜੇ ਗੁਪਤਾ ਜੀ ਦਾ, ਸਾਡੇ ਮੇਅਰ ਜਤਿੰਦਰ ਸਿੰਘ ਜੀ ਮੋਤੀ ਭਾਟੀਆ ਜੀ ਦਾ, ਚੇਅਰਮੈਨ ਕਰਮਜੀਤ ਰਿੰਟੂ ਜੀ ਦਾ, ਸ੍ਰੀ ਜਸਕਰਨ ਵਿਦੇਸ਼ਾ ਜੀ ਸਾਡੇ ਲੋਕ ਸਭਾ ਇੰਚਾਰਜ ਨੇ, ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਾਹਨੀ ਜੀ, ਸਾਡੇ ਪੁਲਿਸ ਦੇ ਸ਼੍ਰੀ ਆਲਮ ਵਿਜੇ ਸਿੰਘ ਜੀ ਤੇ ਸਾਡੇ ਮੇਰੇ ਬਹੁਤ ਹੀ ਅਜੀਜ਼ ਮਨਦੀਪ ਸਿੰਘ ਮੰਨਾ ਜੀ ਤੇ ਹੋਰ ਵੀ ਜਿੰਨੇ ਸਾਥੀ ਆਏ ਆ, ਮੈਂ ਤੁਹਾਡਾ ਸਾਰਿਆਂ ਦਾ, ਸਾਡੇ ਭੁੱਲਰ ਸਾਹਿਬ ਬੈਠੇ ਆ, ਸਾਰੇ ਸਾਥੀਆਂ ਦਾ ਚੱਲ ਕੇ ਆਏ ਇੱਕ ਇੱਕ ਕਦਮ ਦਾ ਮੈਂ ਧੰਨਵਾਦ ਕਰਦਾ। ਤੁਹਾਡਾ ਚੱਲ ਕੇ ਆਇਆ ਇੱਕ ਕਦਮ ਮੇਰੇ ਸਿਰ ਮੱਥੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭਾਰਤ, ਜੈ ਭੀਮ। ਇੱਕ ਮੈਂ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਨੂੰ ਵੀ ਯਾਦ ਕਰਾਂ। ਪਹਿਲਾਂ ਕੁਰਬਾਨੀਆਂ ਕੀਤੀਆਂ ਸਾਡੇ ਸੂਰਬੀਰ ਯੋਧਿਆਂ ਨੇ, ਆਪਣੀਆਂ ਜਾਨਾਂ ਵਾਰ ਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਤੇ ਉਹਦੇ ਬਾਅਦ ਸਾਡੇ ਦੇਸ਼ ਦਾ ਸੰਵਿਧਾਨ ਬਣਾਇਆ, ਜਿਹੜੇ ਸੰਵਿਧਾਨ ਦੇ ਵਿੱਚ ਅੱਜ ਵੀ ਅਸੀਂ ਉਸ ਕਾਨੂੰਨ ਦੇ ਵਿੱਚ ਚੱਲ ਕੇ ਅਸੀਂ ਆਜ਼ਾਦੀ ਦੀ ਫਿਜ਼ਾ ਦਾ ਨਿੱਘ ਮਾਣਦੇ ਪਏ ਆ। ਮੈਂ ਗੱਲ ਕਰਾਂ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਦੀ, ਜਿਨ੍ਹਾਂ ਨੇ ਸਾਡੇ ਹਿੱਤ ਤੇ ਹੱਕ ਦੇ ਵਿੱਚ ਕਾਨੂੰਨ ਬਣਾ ਕੇ ਜੇ ਕੋਈ ਜੁਰਮ ਕਰਦਾ ਉਹਨੂੰ ਸਜ਼ਾ ਮਿਲਦੀ ਆ ਤੇ ਜਿਹੜੇ ਦੱਬੇ ਕੁਚਲੇ ਲੋਕ ਆ ਉਹਨਾਂ ਨੂੰ ਵੱਧ ਹੱਕ ਦਿੱਤੇ, ਤਾਂ ਜੋ ਜਿਹੜੇ ਔਰਤ ਆ, ਜਿਹੜੇ ਦੱਬੇ ਕੁਚਲੇ ਲੋਕ ਆ, ਉਹਨਾਂ ਨੂੰ ਤਗੜੇ ਲੋਕਾਂ ਤੇ ਮਰਦਾਂ ਦੇ ਬਰਾਬਰ ਹੱਕ ਦਿੱਤੇ ਜਾਣ ਤੇ ਕਿਸੇ ਨਾਲ ਕੋਈ ਵਧੀਕੀ ਨਾ ਹੋਵੇ। ਹਰ ਔਰਤ, ਹਰ ਦੱਬਿਆ ਕੁਚਲਿਆ ਵਰਗ ਇੱਕ ਦੂਜੇ ਦੇ ਬਰਾਬਰ ਫਿਜ਼ਾ ਦੇ ਵਿੱਚ ਆਜ਼ਾਦੀ ਨਾਲ ਘੁੰਮ ਫਿਰ ਸਕੇ। ਤੇ ਆਪਾਂ ਵੇਖਦੇ ਰਹੇ ਹਾਂ, ਆਜ਼ਾਦੀ ਤੋਂ ਪਹਿਲਾਂ ਕਿੰਨੇ ਧੱਕੇ ਹੁੰਦੇ ਰਹੇ, ਭਾਵੇਂ ਮੁਗਲ ਰਹੇ, ਅੰਗਰੇਜ਼ ਰਹੇ। ਕਈ ਮੁਗਲਾਂ ਨੇ ਤੇ ਕਈ ਅੰਗਰੇਜ਼ਾਂ ਨੇ ਇੰਨੀਆਂ ਇੰਨੀਆਂ ਧੱਕੇਸ਼ਾਹੀਆਂ ਕੀਤੀਆਂ, ਜੇ ਗੱਲਾਂ ਕਰੀਏ ਤੇ ਆਪਣੇ ਸਰੀਰ ਤੇ ਅੱਜ ਵੀ ਲੂੰ ਕੰਡੇ ਖੜੇ ਹੁੰਦੇ ਆ। ਇਹ ਆਜ਼ਾਦ ਭਾਰਤ, ਆਜ਼ਾਦ ਦੇਸ਼ ਦੀ ਫਿਜ਼ਾ ਦਾ ਜੇ ਆਪਾਂ ਨਿੱਘ ਮਾਣ ਰਹੇ ਆ, ਇਹ ਸਾਡੇ ਸੂਰਵੀਰ ਯੋਧਿਆਂ ਦੀ ਦੇਣ ਆ। ਅਸੀਂ ਅੱਜ ਇਸ ਫਿਜ਼ਾ ਦੇ ਵਿੱਚ ਆਜ਼ਾਦੀ ਦੀ ਜਿਹੜੀ ਠੰਡੀ ਹਵਾ ਸਾਡੇ ਵੱਲ ਆਉਂਦੀ ਪਈ ਸਾਰਿਆਂ ਵੱਲ। ਇਹ ਅਸੀਂ ਸਦਾ ਯਾਦ ਰੱਖਦੇ ਰਵਾਂਗੇ, ਯਾਦ ਕਰਦੇ ਰਵਾਂਗੇ। ਤੇ ਜੋ ਵੀ ਸਾਡੀ ਡਿਊਟੀ ਸਾਡੇ ਭੈਣ ਜੀ ਲਕਸ਼ਮੀ ਕਾਂਤਾ ਚਾਵਲਾ ਜੀ ਵੱਲੋਂ ਲੱਗੂਗੀ, ਅਸੀਂ ਉਸ ਡਿਊਟੀ ਨੂੰ ਤਨਦੇਹੀ ਨਾਲ ਨਿਭਾਵਾਂਗੇ। ਤੇ ਮੈਂ ਇੱਥੇ ਆਏ ਬੱਚਿਆਂ ਦਾ, ਬੱਚਿਆਂ ਦੇ ਮਾਪਿਆਂ ਦਾ ਤੇ ਸ਼ਹੀਦਾਂ ਦੇ ਜਿਹੜੇ ਪਰਿਵਾਰ ਹੈ ਉਹਨਾਂ ਸਾਰੇ ਸਾਥੀਆਂ ਦਾ, ਸਾਡੇ ਜਿਹੜੇ ਪੋਲੀਟੀਕਲ ਪਾਰਟੀਆਂ ਤੋਂ, ਸਮਾਜਿਕ, ਧਾਰਮਿਕ ਹੋਰ ਵੀ ਆਗੂ ਜਿਹੜੇ ਆਏ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਭਾਰਤ, ਜੈ ਭੀਮ, ਜੈ ਹਿੰਦ।
भारत माता की, भारत माता की, ਵੰਦੇ, ਵੰਦੇ। ਅੱਜ ਅਸੀਂ ਇੱਥੇ ਇੱਕ ਬਹੁਤ ਹੀ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ, ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਦੇਸ਼ ਨੂੰ ਆਜ਼ਾਦੀ ਦਵਾਈ, ਉਹਨਾਂ ਦੇ ਸ਼ਹੀਦੀ ਸਮਾਗਮ ਦੇ ਵਿੱਚ ਆਪਾਂ ਸਾਰੇ ਇਕੱਤਰ ਹੋਏ ਹਾਂ। ਮੇਰੇ ਕੈਬਨਿਟ ਦੇ ਸਾਥੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਅੱਜ ਦੇ ਇਸ ਸਮਾਗਮ ਦੇ ਮੁੱਖ ਮਹਿਮਾਨ ਨੇ। ਸਾਡੇ ਨਾਲ ਸਾਡੇ ਐਮਐਲਏ ਸ਼੍ਰੀ ਅਜੇ ਗੁਪਤਾ ਜੀ, ਕਰਮਜੀਤ ਰਿੰਟੂ ਸਾਹਿਬ ਚੇਅਰਮੈਨ ਨੇ ਇੰਪਰੂਵਮੈਂਟ ਟਰਸਟ ਦੇ, ਬਲਤੇਜ ਪੰਨੂ ਜੀ, ਸਿਆਲਕਾ ਸਾਹਿਬ, ਸਾਡੇ ਮੇਅਰ ਮੋਤੀ ਭਾਟੀਆ ਜੀ, ਮਨਦੀਪ ਮੰਨਾ ਜੀ ਔਰ ਖਾਸ ਤੌਰ ਤੇ ਇਸ ਸਮਾਗਮ ਦੇ ਨੂੰ ਆਰਗੇਨਾਈਜ਼ ਕਰ ਰਹੇ ਡਾਕਟਰ ਰਕੇਸ਼ ਜੀ ਤੇ ਸਾਡੇ ਬਹੁਤ ਹੀ ਸਨਮਾਨਯੋਗ ਸਾਡੇ ਵੱਡੇ ਭੈਣ ਜੀ ਲਕਸ਼ਮੀ ਕਾਂਤਾ ਚਾਵਲਾ ਜੀ, ਜਿਹੜੇ ਕਾਫੀ ਲੰਬੇ ਸਮੇਂ ਤੋਂ ਇਹ ਸਮਾਗਮ ਕਰਵਾ ਰਹੇ ਨੇ, ਬੜੇ ਸੁਹਿਰਦ ਨੇ ਸ਼ਹੀਦਾਂ ਪ੍ਰਤੀ। ਸ਼੍ਰੀ ਮਦਨ ਲਾਲ ਢੀਂਗਰਾ ਜੀ, ਜਿਹੜੇ ਇਸ ਇਲਾਕੇ ਦੇ ਜੰਮਪਲ ਸੀਗੇ, ਇਸ ਸ਼ਹਿਰ ਦੇ ਜੰਮਪਲ ਸੀਗੇ। ਖਾਸੀਅਤ ਕਿ ਪਰਿਵਾਰ ਅਮੀਰ ਵੀ ਸੀ ਔਰ ਬਹੁਤ ਸੁੱਖ ਆਰਾਮ ਵਾਲੀ ਜ਼ਿੰਦਗੀ ਚਾਹੁੰਦੇ ਤੇ ਬਤੀਤ ਕਰ ਸਕਦੇ ਸੀ, ਪਰ ਰਾਹ ਚੁਣਿਆ ਕਠਿਨਾਈਆਂ ਵਾਲਾ, ਔਕੜਾਂ ਵਾਲਾ, ਦੇਸ਼ ਨੂੰ ਆਜ਼ਾਦ ਕਰਵਾਉਣ ਵਾਲਾ।
ਇਹ ਬੜੀ ਕਿਸੇ ਕਿਸੇ ਤੇ ਕਿਰਪਾ ਹੁੰਦੀ ਆ ਕਿ ਬਹੁਤ ਵੱਡੇ ਅਮੀਰ ਪਰਿਵਾਰ ਦੇ ਵਿੱਚੋਂ ਹੁੰਦਿਆਂ ਹੋਇਆਂ ਵੀ ਆਮ ਲੋਕਾਂ ਦੇ ਹਿੱਤਾਂ ਦੀ ਗੱਲ ਕਰਨੀ, ਮਜ਼ਦੂਰ ਵਰਗ ਦੇ ਹਿੱਤਾਂ ਦੀ ਗੱਲ ਕਰਨੀ, ਆਪਣੇ ਆਪ ਸੁੱਖ ਆਰਾਮ ਸਾਰੇ ਛੱਡ ਕੇ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਕੁੱਦ ਪੈਣਾ, ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ। ਉਹਨਾਂ ਨੇ 1909 ਦੇ ਵਿੱਚ ਕਰਜ਼ਨ ਵਾਈਲੀ ਨੂੰ ਗੋਲੀਆਂ ਮਾਰੀਆਂ, ਮੌਤ ਦੇ ਘਾਟ ਉਤਾਰਿਆ ਔਰ ਇੱਕ ਦਿਨ ਦਾ ਟਰਾਇਲ ਚੱਲ ਕੇ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ। ਇੱਕ ਦਿਨ ਦੇ ਟਰਾਇਲ ਦੇ ਵਿੱਚ ਕੀ ਟਰਾਇਲ ਹੋਇਆ ਹੋਏਗਾ, ਕੀ ਗੱਲ ਹੋਈ ਹੋਏਗੀ, ਇਹ ਆਪਾਂ ਸਾਰੇ ਜਾਣਦੇ ਹਾਂ ਕਿ ਉਸ ਵੇਲੇ ਹਕੂਮਤਾਂ ਤੋਂ ਬੇਖੌਫ ਹੋ ਕੇ ਬੋਲਣਾ, ਹਕੂਮਤ ਦੇ ਖਿਲਾਫ ਲੜਾਈ ਲੜਨੀ, ਜੰਗ ਲੜਨੀ, ਇਹ ਕੋਈ ਕੁਦਰਤ ਦੇ ਭੇਜੇ ਹੋਏ, ਰੱਬ ਦੇ ਭੇਜੇ ਹੋਏ ਮਸੀਹੇ ਹੀ ਹੁੰਦੇ ਨੇ ਜਿਹੜੇ ਇਹੋ ਜਿਹੀ ਕਾਰਵਾਈ ਦੇ ਵਿੱਚ, ਇਹੋ ਜਿਹੇ ਕੰਮ ਦੇ ਵਿੱਚ ਹਿੱਸਾ ਲੈਂਦੇ ਨੇ। ਸੋ ਪੰਜਾਬ ਸਰਕਾਰ ਨੇ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਇਸ ਸਮਾਗਮ ਨੂੰ ਰਾਜ ਪੱਧਰੀ ਸਮਾਗਮ ਦੇ ਤੌਰ ਤੇ ਮਨਾਉਣ ਦਾ ਫੈਸਲਾ ਕੀਤਾ ਹੈ, ਮੈਂ ਪੰਜਾਬ ਸਰਕਾਰ ਦਾ, ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਅੰਮ੍ਰਿਤਸਰ ਸ਼ਹਿਰ ਨੂੰ ਸ਼੍ਰੀ ਮਦਨ ਲਾਲ ਢੀਂਗਰਾ ਜੀ ਦੇ ਇਸ ਦਿਹਾੜੇ ਨੂੰ ਰਾਜ ਪੱਧਰੀ ਤੌਰ ਤੇ ਮਨਾਇਆ, ਫੈਸਲਾ ਕੀਤਾ। ਪਿਛਲੀ ਵਾਰੀ ਵੀ ਅਸੀਂ, ਮੈਂ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਇੱਥੇ ਆਏ ਸੀਗੇ। 5 ਲੱਖ ਰੁਪਇਆ ਅਸੀਂ ਜਿਹੜੇ ਆਡੀਟੋਰੀਅਮ ਦੀ ਰੈਨੋਵੇਸ਼ਨ ਵਾਸਤੇ ਜਿਹੜਾ ਆ ਉਹ ਦੇ ਦਿੱਤਾ ਆ। ਹੋਰ ਵੀ ਕੋਈ ਜ਼ਰੂਰਤ ਕਿਸੇ ਤਰ੍ਹਾਂ ਦੀ, ਜੋ ਵੀ ਸਾਡੇ ਜਿੰਮੇ ਸੇਵਾ ਲੱਗੂਗੀ, ਅਸੀਂ ਕਰਨ ਲਈ ਜਿਹੜੇ ਆ ਉਹ ਤਿਆਰ ਆ। ਮੈਂ ਇਹੋ ਹੀ ਅੱਜ ਦੇ ਮੌਕੇ ਤੇ ਸ਼ਹੀਦ ਮਦਨ ਲਾਲ ਢੀਂਗਰਾ ਜੀ ਨੂੰ ਨਤਮਸਤਕ ਹੁੰਦਾ ਹੋਇਆ ਇਹੋ ਹੀ ਸਭ ਨੂੰ ਅਪੀਲ ਕਰਦਾ ਹਾਂ ਕਿ ਜਿਹੜੀ ਆਜ਼ਾਦੀ ਵਾਸਤੇ ਹਜ਼ਾਰਾਂ ਕੁਰਬਾਨੀਆਂ ਦਿੱਤੀਆਂ ਗਈਆਂ, ਉਸ ਆਜ਼ਾਦੀ ਨੂੰ ਬਚਾਉਣਾ ਅੱਜ ਸਾਡਾ ਜਿਹੜਾ ਆ ਉਹ ਸਾਰਿਆਂ ਦਾ ਮੁੱਢਲਾ ਫਰਜ਼ ਬਣ ਜਾਂਦਾ ਹੈ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਦੋਂ ਮੁੱਖ ਮੰਤਰੀ ਬਣੇ ਸੀਗੇ ਤੇ ਉਹਨਾਂ ਨੇ ਆਪਣੇ ਅਹੁਦੇ ਦੀ ਸਹੁੰ ਵੀ ਖਟਕੜ ਕਲਾਂ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਜਗ੍ਹਾ ਦੇ ਉੱਤੇ ਜਾ ਕੇ ਸਹੁੰ ਚੁੱਕੀ ਸੀਗੀ। ਔਰ ਉਸ ਤੋਂ ਬਾਅਦ ਇੱਕ ਉਹ ਵਿਅਕਤੀ, ਇੱਕ ਉਹ ਲੋਕ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦ ਕਰਵਾਉਣ ਦੇ ਵਿੱਚ ਯੋਗਦਾਨ ਪਾਇਆ, ਸ਼ਹੀਦ ਆਜ਼ਮ ਭਗਤ ਸਿੰਘ ਦੀ ਤਸਵੀਰ, ਤੇ ਇੱਕ ਉਹ ਜਿਨ੍ਹਾਂ ਨੇ ਉਹਨਾਂ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋਇਆ ਤੇ ਦੇਸ਼ ਨੂੰ ਸੰਵਿਧਾਨ ਦਿੱਤਾ, ਡਾਕਟਰ BR Ambedkar ਸਾਹਿਬ, ਦੋਨਾਂ ਦੀ ਤਸਵੀਰ ਜਿਹੜੀ ਆ ਪੰਜਾਬ ਸਰਕਾਰ ਦੇ ਹਰ ਇੱਕ ਦਫ਼ਤਰ ਦੇ ਵਿੱਚ ਜਿਹੜੀ ਸੀਗੀ ਉਹ ਲਾਜ਼ਮੀ ਕੀਤੀ ਔਰ ਸ਼ਹੀਦਾਂ ਨੂੰ ਜਿਹੜਾ ਆ ਉਹ ਸਨਮਾਨ ਦਿੱਤਾ। ਸੋ ਅੱਜ ਮੈਂ ਸ਼੍ਰੀ ਮਦਨ ਲਾਲ ਢੀਂਗਰਾ ਜੀ ਨੂੰ ਨਤਮਸਤਕ ਹੁੰਦਾ ਹੋਇਆ ਸਾਰਿਆਂ ਨੂੰ ਆਜ਼ਾਦੀ ਦੀਆਂ ਸ਼ੁਭ ਕਾਮਨਾਵਾਂ ਵੀ ਦਿੰਦਾ। 2 ਦਿਨ ਹੋਏ ਨੇ, ਆਪਾਂ ਆਜ਼ਾਦੀ ਦਿਹਾੜਾ, 79ਵਾਂ ਆਜ਼ਾਦੀ ਦਿਹਾੜਾ ਮਨਾ ਕੇ ਹਟੇ ਹਾਂ। ਔਰ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆ, ਚੰਗੀ ਸਿੱਖਿਆ, ਚੰਗੀ ਸਿਹਤ, ਚੰਗਾ ਇਲਾਜ, ਜਿਨ੍ਹਾਂ ਨੂੰ ਮੁੱਖ ਰੱਖ ਕੇ ਮਹਾਨ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ ਸੀਗੀਆਂ, ਉਹਨਾਂ ਨੂੰ ਅੱਗੇ ਵਧਾਈਏ ਔਰ ਆਪਣੇ ਦੇਸ਼ ਨੂੰ ਜਿਹੜਾ ਆ ਅੰਤਰਰਾਸ਼ਟਰੀ ਪੱਧਰ ਤੇ ਹੋਰ ਉੱਚਾ ਚੁੱਕਣ ਦੀ ਕੋਸ਼ਿਸ਼ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। भारत माता की, भारत माता की, वंदे।